ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਕੱਲ Devgan ਫੈਮਿਲੀ ਵੱਲੋਂ ਇੰਸਟਾਗ੍ਰਾਮ ਉੱਤੇ ਇੱਕ ਵੀਡੀਓ ਪਾਈ ਗਈ ਸੀ, ਜਿਸ ਵਿੱਚ ਦੱਸਿਆ ਗਿਆ ਸੀਗਾ ਕਿ ਉਹਨਾਂ ਦੀ ਬੇਟੀ ਦਾ ਜਿਹੜਾ ਆਪਰੇਸ਼ਨ ਹੋਇਆ ਵਾ, ਹਨਾ। ਤੇ ਬਹੁਤ ਸਾਰੇ ਲੋਕ ਵੀ ਉਸ ਚੀਜ਼ ਨੂੰ ਲੈ ਕੇ ਗਲਤ ਕਮੈਂਟ ਕਰ ਰਹੇ ਸੀਗੇ। ਇਸ ਕਰਕੇ Devgan ਫੈਮਿਲੀ ਨੇ ਮੈਸੇਜ ਦੇ ਥਰੂ ਹੀ ਦੱਸਿਆ, ਕਿਉਂਕਿ ਅਜੇ ਉਹ ਬਿਜ਼ੀ ਆ, ਹਸਪੀਟਲ ਦੇ ਵਿੱਚ ਸੀਗੇ, ਹਨਾ। ਇਸ ਕਰਕੇ ਉਹਨਾਂ ਨੇ ਮਤਲਬ ਕਿ ਉਹ ਚੀਜ਼ ਦੀ ਪੂਰੀ ਵੀਡੀਓ ਨਹੀਂ ਪਾਈ ਗਈ, ਹੈ ਨਾ, ਨਹੀਂ ਦੱਸਿਆ। ਸਿਰਫ ਉਹਨਾਂ ਨੇ ਇੱਕ ਮੈਸੇਜ ਕਰਕੇ ਹੀ ਦੱਸਿਆ ਵਾ। ਬਹੁਤ ਸਾਰੇ ਲੋਕ ਇੱਕ, ਦੋ, ਤਿੰਨ, ਬਹੁਤ ਸਾਰੇ ਕਮੈਂਟ ਹੀ ਗਲਤ ਆ ਰਹੇ ਆ ਵੀ ਦੱਸ ਦੋ ਕੀ ਹੋਇਆ ਵਾ। ਜੇ ਉਹ ਉਹਨਾਂ ਕੋਲ ਇੰਨਾ ਟਾਈਮ ਹੀ ਹੁੰਦਾ ਦੱਸਣ ਦਾ, ਹਨਾ, ਫਿਰ ਉਹਨਾਂ ਨੇ ਦੱਸ ਹੀ ਦੇਣਾ ਸੀਗਾ, ਹਨਾ। ਅਜੇ ਉਹ ਬਿਜ਼ੀ ਆ, ਆਪਣੇ 'ਚ ਸਬਰ ਹੈ ਨਹੀਂਗਾ। ਉਹਨਾਂ ਦਾ ਸਬਰ ਦੇਖੋ, ਹਨਾ। ਤੇ ਸੋ ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਆਪਾਂ ਸਾਰਿਆਂ ਨੂੰ ਉੱਨੀ ਮਈ ਨੂੰ ਉਹਨਾਂ ਨੇ ਬਰਥਡੇ ਪਾਰਟੀ ਮਨਾਈ ਸੀ ਅਮਰ Devgan ਦੀ, ਹਨਾ। ਬਰਥਡੇ ਉਹਨਾਂ ਨੇ ਕਾਰ ਗਿਫਟ ਕੀਤੀ। ਸੋ ਬਹੁਤ ਹੀ ਉਹ ਚਰਚਾ ਦੇ ਵਿੱਚ ਆਏ ਆ, ਹਨਾ। ਲੋਕਾਂ ਦੀ ਹਾਈ ਬੁਰੀ ਨਜ਼ਰ ਨੂੰ ਲੈ ਕੇ ਬੈਠ ਗਈ ਆ। ਇੱਕਦਮ ਹੀ ਉਸ ਤੋਂ ਬਾਅਦ ਇੱਕਦਮ ਹੀ ਦੀਪ ਦੇ ਦਰਦ ਸ਼ੁਰੂ ਹੋਣ ਲੱਗ ਗਿਆ। ਅਪੈਂਡਿਕਸ ਦਾ ਉਸ ਦਾ ਆਪਰੇਸ਼ਨ ਹੋਇਆ ਵਾ। Devgan ਫੈਮਿਲੀ ਨੇ ਮੈਸੇਜ ਕਰਕੇ ਦੱਸਿਆ ਵਾ ਕਿ ਉਸ ਦਾ ਅਪੈਂਡਿਕਸ ਦਾ ਆਪਰੇਸ਼ਨ ਹੋਇਆ ਵਾ ਤੇ ਉਸ ਦੇ ਇੱਕਦਮ ਹੀ ਦਰਦਾਂ ਸ਼ੁਰੂ ਹੋ ਗਈਆਂ ਸੀਗੀਆਂ, ਹਨਾ। ਸੋ ਵਾਹਿਗੁਰੂ ਮਿਹਰ ਕਰੇ ਪਹਿਲਾਂ ਤਾਂ, ਹਨਾ, ਕਿ ਇੱਦਾਂ ਦੀ ਚੀਜ਼ ਕਿਸੇ ਨਾਲ ਵੀ ਨਾ ਹੋਵੇ। ਸੋ ਛੋਟੀ ਜਿਹੀ ਬੱਚੀ ਨੇ ਕਿੰਨਾ ਵੱਡਾ ਦੁੱਖ ਝੱਲਿਆ, ਹਨਾ। ਇੱਕਦਮ ਉਹ ਤੜਫਣ ਲੱਗ ਗਈ ਸੀ, ਇੱਕਦਮ ਇੰਨਾ ਦਰਦ ਹੁੰਦਾ ਸੀ ਉਸ ਤੇ, ਹਨਾ, ਕਿ ਜਾਨ ਹੀ ਨਿਕਲਦੀ ਸੀਗੀ। ਇੱਕਦਮ ਉਸ ਦਾ ਆਪਰੇਸ਼ਨ ਕਰਨਾ ਪਿਆ। ਸੋ ਲੋਕਾਂ ਦੇ ਵਿੱਚ ਸਬਰ ਨਹੀਂ ਹੈਗਾ ਗਾ ਤੇ ਬਾਰ-ਬਾਰ ਕਮੈਂਟ ਹੀ ਕਰ ਰਹੇ ਆ, ਦੱਸ ਦਿਓ, ਦੱਸ ਦਿਓ, ਦੱਸ ਦਿਓ, ਵੀ ਜੇ ਤੁਸੀਂ ਦੱਸਣਾ ਨਹੀਂ ਫਿਰ ਵੀਡੀਓ ਕਿਉਂ ਪਾਈ ਹੈਗੀ, ਕਿ ਤੁਸੀਂ ਵਿਊ ਲੈਣੇ ਹੈਗੇ। ਇੱਦਾਂ ਦਾ ਕੁਛ ਨਹੀਂ ਹੁੰਦਾ, ਹਾਲਾਤ ਨੂੰ ਸਮਝੋ। ਉਹ ਸਿਰਫ ਵਿਊਜ਼ ਲੈਣ 'ਤੇ ਨਹੀਂ ਬੈਠੇ ਗੇ, ਬਸ ਵਿਊਜ਼ ਆਈ ਜਾਣ, ਵਿਊਜ਼ ਲੈਣ 'ਤੇ ਨਹੀਂ ਬੈਠੇ ਗੇ ਉਹ, ਠੀਕ ਆ ਨਾ। ਇੱਦਾਂ ਸਿਚੁਏਸ਼ਨ ਸਮਝਣੀ ਚਾਹੀਦੀ ਹੈ। ਅੱਜ ਉਹਨਾਂ ਨੇ ਇੱਕ ਵਲੌਗ ਅਪਲੋਡ ਕੀਤਾ ਹੀ ਹੈ ਨਾ ਉਹਨਾਂ ਨੇ, ਕਿਉਂਕਿ ਉਹ ਉਹਨਾਂ ਦਾ ਪਹਿਲਾਂ ਦਾ ਵਲੌਗ ਬਣਿਆ ਪਿਆ ਸੀਗਾ, ਇੱਕ ਮਹੀਨਾ ਪਹਿਲਾਂ ਦਾ ਵਲੌਗ ਉਹਨਾਂ ਦਾ ਬਣਿਆ ਪਿਆ ਸੀਗਾ ਵੀ ਜਦੋਂ ਤਿਆਰੀ ਸ਼ੁਰੂ ਕਰਤੀ ਸੀ ਉਹਨਾਂ ਨੇ ਵੀ ਸਰਪ੍ਰਾਈਜ਼ ਗਿਫਟ ਦੇਣ ਦੀ ਅਮਰ Devgan ਨੂੰ। ਸੋ ਉਹਨਾਂ ਸਿਚੁਏਸ਼ਨ ਹੀ ਇੱਦਾਂ ਦੀ, ਉਹਨਾਂ ਤੋਂ ਕੋਈ ਵੀ ਵੀਡੀਓ ਜਾਂ ਨਹੀਂ ਸ਼ੂਟ ਹੁੰਦੀ ਗੀ। ਸੋ ਇੱਦਾਂ ਗਲਤ ਨਹੀਂ ਬੋਲਣਾ ਚਾਹੀਦਾ ਕਿਸੇ ਨੂੰ, ਠੀਕ ਆ। ਉਹਨਾਂ ਦਾ ਇਸ ਟਾਈਮ ਸਾਥ ਦੇਣਾ ਚਾਹੀਦਾ, ਵੱਧ ਤੋਂ ਵੱਧ ਸਾਥ ਦਿਓ ਉਹਨਾਂ ਦਾ। ਤੇ ਉਹਨਾਂ ਨੇ ਕਲੀਅਰ ਕਰ ਹੀ ਦਿੱਤਾ ਕਿ ਉਹਨਾਂ ਦੀ ਬੇਟੀ ਦਾ ਰਵਦੀਪ ਦਾ ਅਪੈਂਡਿਕਸ ਦਾ ਆਪਰੇਸ਼ਨ ਹੋਇਆ ਵਾ। ਸੋ ਉਸ 'ਤੇ ਦਰਦ ਬਹੁਤ ਜਲਦੀ ਹੋਣ ਲੱਗ ਗਿਆ ਸੀ, ਬਹੁਤ ਤੇਜ਼ ਦਰਦ ਹੋਣ ਲੱਗ ਗਿਆ ਸੀਗਾ, ਹਨਾ। ਤੇ ਉੱਨੀ ਮਈ ਨੂੰ ਉਹਨਾਂ ਨੇ ਵਧੀਆ ਬਰਥਡੇ ਮਨਾਇਆ ਵਾ, ਮੁੜ ਕੇ ਉਸ 'ਤੇ ਦਰਦ ਹੋਣ ਲੱਗ ਗਿਆ, ਹਨਾ। ਤੇ ਸੋ ਹੁਣ ਠੀਕ ਆ, ਠੀਕ ਹੈ ਜੀ, ਫਿਕਰ ਕਰਨ ਦੀ ਕੋਈ ਗੱਲ ਨਹੀਂ, ਉਹਨਾਂ ਨੇ ਦੱਸਿਆ ਵਾ। ਤੇ ਹੁਣ ਦੀਪ ਬਿਲਕੁਲ ਠੀਕ ਆ, ਪਰਮਾਤਮਾ ਉਸ ਨੂੰ ਤੰਦਰੁਸਤੀ ਬਖਸ਼ੇ, ਹਨਾ। ਤੇ ਜੋ ਚਲੋ ਮਾੜਾ ਟਾਈਮ ਸੀ ਉਹ ਲੰਘ ਗਿਆ ਵਾ, ਦੁੱਖ ਦਾ ਟਾਈਮ ਸੀ ਉਹ ਲੰਘ ਗਿਆ ਵਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ।